ਸਿਟੀ ਆਫ ਕੈਲਗਰੀ ਨੇ ਅੱਠ ਛੇ ਦੀਆਂ ਵੋਟਾਂ ਦੇ ਫਰਕ ਨਾਲ ਗਲੈਨਮੋਰ ਲੈਂਡਿੰਗ ਦੇ ਵਿੱਚ ਜਿਹੜੀ ਹਾਈ ਡੈਂਸਿਟੀ ਡਿਵੈਲਪਮੈਂਟ ਕਰਨੀ ਸੀ, ਉਸ ਮੁੱਦੇ ਨੂੰ ਰੱਦ ਕਰ ਦਿੱਤਾ ਹੈ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਬਲੈਂਕਟ ਪਾਲਿਸੀ ਬਣੀ ਹੈ। ਬਲੈਂਕਟ ਪਾਲਿਸੀ ਇਹ ਬਣੀ ਹੈ ਜੀ ਕਿ ਆਪਾਂ ਹਰੇਕ ਇਲਾਕੇ ਦੇ ਵਿੱਚ ਜਿਨ੍ਹਾਂ ਦੇ ਵਿੱਚ ਪਾਬੰਦੀਆਂ ਵੀ ਲੱਗੀਆਂ ਸੀ, ਸਿੰਗਲ ਸਿੰਗਲ ਫੈਮਿਲੀ ਹੋਮ ਹੀ ਬਣ ਸਕਦੇ ਸੀ, ਉੱਥੇ ਹੁਣ ਲੇਨਡ ਹੋਮ ਬਣ ਸਕਦੇ ਨੇ, ਰੋ ਹਾਊਸਸ ਬਣ ਸਕਦੇ ਨੇ, ਡੁਪਲੈਕਸਸ, ਫੋਰ ਪਲੈਕਸਸ ਬਣ ਸਕਦੇ ਨੇ, ਪਰ ਕੌਂਡੋ ਨਹੀਂ ਬਣਨੇ ਤੇ ਮਲਟੀਪਲ ਫੈਮਿਲੀ ਜਿਹੜੀਆਂ ਨੇ ਉਹ ਉੱਥੇ ਰਹਿ ਸਕਦੀਆਂ ਨੇ। ਇਦਾਂ ਦੇ ਘਰ ਬਣਨ ਦੀ ਗੱਲ ਕੀਤੀ ਗਈ ਸੀ, ਬਲੈਂਕਟ ਪਾਲਿਸੀ ਬਣ ਗਈ ਸੀ, ਪਰ ਗਲੈਨਮੋਰ 'ਚ ਇਸ ਦਾ ਬਹੁਤ ਵਿਰੋਧ ਹੋ ਰਿਹਾ ਸੀ। ਨੱਬੇ ਪਰਸੈਂਟ ਲੋਕਾਂ ਨੇ ਇਸ ਦਾ ਵਿਰੋਧ ਕੀਤਾ ਕਿ ਇਹ ਕੰਮ ਨਾ ਕਰੋ। ਇੱਥੇ ਪਲਾਨ ਇਹ ਸੀਗਾ ਕਿ ਅਗਲੇ ਪੰਦਰਾਂ ਸਾਲਾਂ ਦੇ ਵਿੱਚ ਗਲੈਨਮੋਰ ਦੇ ਇਸ ਇਲਾਕੇ ਦੇ ਵਿੱਚ ਛੇ ਮਿਕਸਡ ਯੂਜ਼ ਟਾਵਰ ਬਣਨੇ ਸੀ। ਮਿਕਸਡ ਯੂਜ਼ ਦਾ ਮਤਲਬ ਕਮਰਸ਼ੀਅਲ ਵੀ, ਰੈਜ਼ੀਡੈਂਸ਼ੀਅਲ ਵੀ। ਤੇ ਇੱਥੇ ਉਹ ਕਹਿੰਦੇ ਜੀ ਗਿਆਰਾਂ ਸੌ ਪੈਂਹਠ, ਇੱਕ ਹਜ਼ਾਰ ਇੱਕ ਸੌ ਪੈਂਹਠ ਰੈਜ਼ੀਡੈਂਸ਼ੀਅਲ ਯੂਨਿਟਸ ਬਣਾਏ ਜਾਣੇ ਸੀ, ਨੌ ਐਡੀਸ਼ਨਲ ਟਾਵਰ ਫੇਰ ਬਣਨੇ ਸੀ। ਤੇ ਇਸ ਦਾ ਜਿਹੜਾ ਜਿਹੜੀ ਕੰਪਨੀ ਇਸ ਨੂੰ ਬਣਾ ਰਹੀ ਸੀ, ਉਹਨਾਂ ਦਾ ਜ਼ੋਰ ਲੱਗਿਆ ਹੋਇਆ ਸੀ। ਸਾਡੇ ਮੇਅਰ ਦੇ ਸਮੇਤ ਛੇ ਲੋਕ, ਮੇਅਰ ਦੇ ਸਮੇਤ ਛੇ ਜਣੇ ਇਹ ਚਾਹੁੰਦੇ ਸਨ, ਮੇਅਰ ਤੇ ਛੇ, ਪੰਜ ਕੌਂਸਲਰ ਤੇ ਛੇਵੇਂ ਮੇਅਰ ਸਾਡੇ ਚਾਹੁੰਦੇ ਸਨ ਕਿ ਇਹ ਪ੍ਰੋਜੈਕਟ ਕੈਲਗਰੀ ਦੀ ਡਿਵੈਲਪਮੈਂਟ ਟੀਚਿਆਂ ਦੇ ਮੁਤਾਬਕ ਬਣਾਇਆ ਜਾ ਰਿਹਾ ਹੈ, ਅਰਬਨ ਗਰੋਥ ਨੂੰ ਵਿਜ਼ਨ ਵਿੱਚ ਰੱਖਦਿਆਂ ਹੋਇਆਂ ਇਹ ਪ੍ਰੋਜੈਕਟ ਨੂੰ ਮਨਜ਼ੂਰੀ ਦਿੱਤੀ ਜਾ ਰਹੀ ਹੈ। ਤੇ ਉਧਰ ਵਾਰਡ ਨੰਬਰ ਗਿਆਰਾਂ ਤੋਂ ਕੌਂਸਲਰ ਕੋਟਨੀ ਪੈਨਰ ਨੇ ਬੜੀ ਇੰਪੈਸ਼ਨਡ ਸਪੀਚ ਦਿੱਤੀ ਤੇ ਇਸ ਪ੍ਰਪੋਜ਼ਲ ਦੇ ਹੱਕ ਵਿੱਚ ਬਹੁਤ ਜ਼ੋਰਦਾਰ ਭਾਸ਼ਣ ਵੀ ਦਿੱਤਾ, ਪਰ ਪ੍ਰਪੋਜ਼ਲ ਦੇ ਵਿੱਚ ਲੋਕਾਂ ਦਾ ਜ਼ਬਰਦਸਤ ਵਿਰੋਧ ਸੀ। ਕਮਿਊਨਿਟੀ ਮੈਂਬਰਸ ਨੇ ਬਹੁਤ ਵੱਡਾ ਵਿਰੋਧ ਕੀਤਾ, ਸੋ ਅੱਠ ਜਣੇ ਇਸ ਦੇ ਵਿਰੋਧ ਵਿੱਚ ਆ ਗਏ। ਕਾਉਂਸਲਰ ਪੀਟਰ ਡੀਮੋਂਗ, ਕਾਉਂਸਲਰ ਡੈਨ ਮੈਕਲੀਨ, ਜੈਨੀ ਜੈਨੀਫਰ ਵਾਈਨਸ, ਰਾਜ ਧਾਲੀਵਾਲ ਤੇ ਹੋਰਨਾਂ ਕਾਉਂਸਲਰਸ ਕਾਉਂਸਲਰਸ ਨੇ ਇਸ ਦਾ ਵਿਰੋਧ ਕੀਤਾ ਤੇ ਇਹ ਪ੍ਰੋਜੈਕਟ ਰੱਦ ਹੋ ਗਿਆ ਹੈ। ਸੋ ਗਲੈਨਮੋਰ ਦੇ ਲੋਕਾਂ ਨੇ ਸੁੱਖ ਦਾ ਸਾਹ ਲਿਆ ਹੈ ਕਿ ਆਖਰ ਇਸ ਪ੍ਰੋਜੈਕਟ ਨੂੰ ਮਨਜ਼ੂਰੀ ਨਹੀਂ ਮਿਲੀ ਹੈ।